ਉਹ ਕਹੀ ਤਾਂ ਜਾਂਦੇ ਆ, ਇੱਕ ਚ ਸੁਖਬੀਰ ਬਾਦਲ ਕਹਿੰਦਾ ਸੋਸ਼ਲ ਮੀਡੀਆ 'ਚ, ਚੰਗੀ ਭਲੀ ਗੱਡੀ ਲੀਹ ਤੇ ਚੜ੍ਹਨ ਲੱਗੀ ਸੀ, ਆਹ ਝਾੜੂ ਵਾਲਿਆਂ ਨੇ ਕੰਮ ਖਰਾਬ ਕਰਤਾ ਯਾਰ। ਦੱਸ, ਸਹੁੰ ਲੱਗੇ ਮੈਂ ਤਾਂ ਇਸੇ 'ਚ ਹੀ ਨਜ਼ਾਰੇ ਲੈ ਲੈਂਦਾ ਵੀ ਚੱਲ ਇਹ ਇਹਨਾਂ ਨੇ ਚੀਕਾਂ ਤਾਂ ਨਿਕਲੀਆਂ, ਇਹ ਕਢਾਈਆਂ ਤੁਸੀਂ ਨੇ, ਮੇਰਾ ਕੋਈ ਕਸੂਰ ਨਹੀਂ ਇਹ ਚ ਭਰਾਵੋ। ਰੋਂਦੇ ਨੇ, ਪਿੱਟਦੇ ਨੇ, ਜਿਹੜੇ ਮਰਜ਼ੀ ਵੱਡੇ ਲੀਡਰ ਦੇ ਮੂਹਰੇ ਮਾਈਕ ਕਰਕੇ ਮੇਰਾ ਨਾਂ ਲੈ ਦੋ, ਚੀਕ ਮਾਰ, ਨਾ ਨਾ ਉਹਦਾ ਨਾਂ ਨਹੀਂ ਲੈਣਾ ਯਾਰ। ਮੈਂ ਕੀ ਕਹਿਣਾ ਭਰਾਵੋ, ਕਿਉਂਕਿ ਕੋਈ ਵੀ ਗੱਲ ਕਰੋ ਉਹਦੀ ਨੁਕਸ ਕੱਢਣਾ ਬਸ, ਐਂ ਕਿਉਂ ਨਹੀਂ। ਫਿਰ ਮੈਂ ਕਿਹਾ ਵਿਧਾਨ ਸਭਾ ਆ ਜਾਓ, ਫਿਰ ਉੱਥੇ ਬੋਲਦੇ ਨਹੀਂ ਜੀ। ਉੱਥੇ ਮੈਂ ਕਹਿ ਦਿੰਦਾ ਪੰਜਾਬੀ ਬੋਲ ਕੇ ਦਿਖਾਓ, ਪੰਜਾਬੀ ਆਉਂਦੀ ਨਹੀਂ ਜੀ, ਕਿਉਂਕਿ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਨੇ, ਉੱਥੇ ਪੰਜਾਬੀ ਹੈ ਨਹੀਂ ਜੀ। ਮੈਂ ਤਾਂ ਇਹ ਕਹਿ ਦਿੰਦਾ, ਮੈਂ ਕਾਇਦਾ ਫੜਾ ਦੂੰਗਾ ਇਹਨਾਂ ਨੂੰ ਵੀ ਚੱਲ ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਈਆਂ ਐ ਨਾ ਲਿਖੋ, ਟੋਟਲ 35 ਲਿਖ ਕੇ ਦਿਖਾ ਦਿਓ ਇੱਥੇ। ਭਲਾਵੇਂ ਅੱਖਰ ਨਹੀਂ ਕਹਿੰਦੇ ਆਪਾਂ ਨੂੰ, ਟੋਟਲ 35 ਲਿਖ ਲੈ, ਸ਼ਰਤ ਲਾ ਲਓ 90% ਤੋਂ ਰਾੜਾ ਨਹੀਂ ਲਿਖਿਆ ਜਾਣਾ, 95% ਤੋਂ ਈਆਂ ਖਾਲੀ ਨਹੀਂ ਲਿਖਿਆ ਜਾਣਾ, 99% ਤੋਂ ਯਈਆਂ ਨਹੀਂ ਲਿਖਿਆ ਜਾਣਾ। ਚੱਲ ਲਿਖਿਆ ਛੱਡੋ, ਕਹਿ ਹੀ ਦੇਣ ਯਈਆਂ। ਪੰਜਾਬ ਦੇ ਯਾਰ ਵਾਰਸ ਬਣ ਗਏ ਯਾਰ, ਪੰਜਾਬੀ ਆਉਂਦੀ ਨਹੀਂ, ਪਹਿਲਾਂ ਸਿੱਖਣੀ ਚਾਹੀਦੀ ਸੀ ਵੀ, ਫਿਰ ਉੱਥੇ ਵਿਧਾਨ ਸਭਾ 'ਚ ਪੰਜਾਬੀ ਨਹੀਂ ਆਉਂਦੀ। ਤੁਸੀਂ ਨੋਟ ਕਰਿਓ, ਮੈਂ ਤੁਹਾਨੂੰ ਗੱਲਾਂ ਦੱਸਦਾ, ਇਹ ਕੰਮ ਆਉਣੇ ਆ ਤੁਹਾਡੇ। ਆ ਜਿਹੜੇ ਲੀਡਰ ਜਦੋਂ ਬੋਲਦੇ ਨੇ ਪੰਜਾਬ ਵਾਲੇ, ਜਦੋਂ ਇਹਨਾਂ ਨੇ ਝੂਠ ਬੋਲਣਾ ਹੋਵੇ ਉਦੋਂ ਅੰਗਰੇਜ਼ੀ 'ਚ ਬੋਲਣ ਲੱਗ ਜਾਂਦੇ ਨੇ ਵੀ ਲੋਕਾਂ ਨੂੰ ਸਮਝ ਨਾ ਆਵੇ। ਆਪਾਂ ਨੂੰ ਵੀ ਐਂ ਲੱਗਦਾ ਯਾਰ ਕੁਝ ਬੋਲਿਆ ਤਾਂ ਹੈਗਾ, ਪਤਾ ਨਹੀਂ ਕੀ ਕਿਹਾ ਇਹਨੇ, ਉਹ ਝੂਠ ਹੁੰਦਾ। ਸੋ ਮੈਂ ਇਹਨਾਂ ਦਾ ਭੇਤ ਪਾਈ ਫਿਰਦਾ, ਇਸੇ ਕਰਕੇ ਕਹਿੰਦੇ ਯਾਰ ਕਿੱਥੋਂ ਆ ਗਿਆ ਇਹ ਯਾਰ। ਉਹ ਜਿਹੜੇ ਕਹਿੰਦੇ ਸੀਗੇ ਅਸੀਂ ਤਾਂ ਹਾਰਦੇ ਹੀ ਨਹੀਂ ਕਦੇ, ਉਹਨਾਂ ਜ਼ਮਾਨਤਾਂ ਜ਼ਬਤ ਹੋ ਗਈਆਂ। ਕੁਦਰਤੀ ਹੈ ਜੀ ਇਹ, ਉਹਨਾਂ ਜ਼ਮਾਨਤਾਂ ਜ਼ਬਤ ਹੋ ਗਈਆਂ। ਬੌਲੇ ਜਿਹੇ ਹੋਏ ਫਿਰਦੇ ਨੇ ਹੁਣ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਮੈਨੂੰ ਗਾਲਾਂ ਕੱਢੀ ਜਾਂਦੇ ਨੇ। ਮੇਰਾ ਕੀ ਕਸੂਰ ਹੈ? ਮੈਂ ਕਿਹਾ ਯਾਰ ਲੋਕਾਂ ਨਾਲ ਗੱਲ ਕਰੋ, ਮੈਨੂੰ ਕਿਉਂ ਗਾਲਾਂ ਕੱਢੀਆਂ? ਲੋਕਾਂ ਨਾਲ ਗੱਲ ਕਰੋ ਭਾਈ, ਉਹ ਰੁੱਸੇ ਨੇ ਤੁਹਾਡੇ ਨਾਲ। ਮੈਂ ਤਾਂ ਇਹ ਕਿਹਾ ਭਾਈ ਜੇ ਉਹ ਤੁਹਾਨੂੰ ਚੱਜ ਦੇ ਨਹੀਂ ਲੱਗਦੇ, ਇੱਧਰ ਆ ਜਾਓ, ਆਪਾਂ ਕਰ ਲੈਂਦੇ ਹਾਂ ਕੰਮ। ਉਹ ਕਹਿੰਦੇ ਚੱਲ ਆਪਾਂ ਇੱਧਰ ਆ ਜਾਂਦੇ ਹਾਂ। ਉਹ ਇੱਧਰ ਆ ਕੇ ਗਾਲਾਂ ਮੈਨੂੰ ਕੱਢੀਆਂ ਨੇ ਤੁਸੀਂ। ਇਹ ਆਇਆ ਕਹਿੰਦੇ ਇਹ ਆ ਗਿਆ, ਲੈ।
ਮਤਲਬ ਤੁਸੀਂ ਇਹ ਦੇਖ ਲਓ, ਹੈਰਾਨੀ ਦੀ ਗੱਲ ਦੇਖ ਲਓ, ਹੈਰਾਨੀ ਦੀ, ਕਿ ਜਿਹੜੇ ਕਹਿੰਦੇ ਸੀ ਵੀ ਇਹਨੂੰ ਫੜ ਲਓ, ਵੱਡੇ ਮੱਛਾਂ ਨੂੰ, ਵੱਡੇ ਜਿਹੜੇ ਹੈਗੇ ਨੇ ਤਸਕਰ, ਇਹਨਾਂ ਨੂੰ ਫੜੋ, ਜਿੱਦੇ ਫੜ ਲਏ ਉਦੋਂ ਉਹਨਾਂ ਦੇ ਹੱਕ 'ਚ ਆ ਗਏ ਜੀ, ਉਹਨਾਂ ਦੇ ਹੱਕ 'ਚ ਬਿਆਨ ਦੇਣ ਲੱਗ ਗਏ। ਬਹੁਤ ਲੋਕਤੰਤਰ ਦਾ ਘਾਣ ਹੋਇਆ ਕਹਿੰਦੇ। ਇੱਕ ਕਹਿੰਦਾ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋਇਆ। ਅੱਛਾ, ਮੈਂ ਕਿਹਾ ਮਨੁੱਖ ਉਹੀ ਹੈ ਇਕੱਲਾ, ਅਸੀਂ ਤਾਂ ਡੰਗਰ ਹੀ ਆ ਫਿਰ, ਹੈਂ? ਜਦੋਂ ਲੋਕਾਂ ਦੇ ਪੁੱਤ ਤੜਫ ਤੜਫ ਚਿੱਟੇ ਨਾਲ ਮਰਦੇ ਸੀ, ਉਦੋਂ ਮਨੁੱਖੀ ਅਧਿਕਾਰ ਯਾਦ ਨਹੀਂ ਆਏ? ਉਦੋਂ ਮਹਿਫਲਾਂ ਲਾਈ ਬੈਠੇ ਸੀ, ਹੁਣ ਮਨੁੱਖੀ ਅਧਿਕਾਰ। ਇੰਨੇ ਰਲੇ ਹੋਏ ਨੇ ਜਨਾਬ। 10-15 ਜਾਣੇ ਸੀ, ਜ਼ਿਆਦਾ ਨਹੀਂ ਸੀ, 7-8 ਇਧਰੋਂ, 7-8 ਉਧਰੋਂ, 10-15 ਜਾਣੇ ਨੇ 3.5 ਕਰੋੜ ਬੰਦਾ ਸੂਲੀ ਤੇ ਟੰਗ ਰੱਖਿਆ ਸੀ। ਹੁਣ 10-15 ਤੋਂ ਖਹਿੜਾ ਛੁੱਟਿਆ, 3.5 ਕਰੋੜ ਬੰਦਾ ਰੋਜ਼ ਨਿਯੁਕਤੀ ਪੱਤਰ, ਰੋਜ਼ ਕੋਈ। ਕੱਲ ਮੈਂ ਉੱਥੇ ਗਿਆ ਸੀ, ਬਲਦਾਂ ਦੀਆਂ ਦੌੜਾਂ ਸ਼ੁਰੂ ਕੀਤੀਆਂ, ਜਿਹੜੀਆਂ ਵਿਰਾਸਤੀ ਖੇਡਾਂ ਉੱਥੇ। ਹੁਣ ਹਰ ਰੋਜ਼ ਖੁਸ਼ੀ ਦੇ ਸਮਾਗਮ ਹੁੰਦੇ ਨੇ ਇਕੱਲੇ 10-15 ਨੂੰ। ਇਹ ਪਿੰਡ 'ਚ ਵੀ ਹੁੰਦੇ ਚਾਰ ਪੰਜ ਐ, ਹਰੇਕ ਪਿੰਡ 'ਚ ਹੁੰਦੇ, ਜੋ ਸਾਰੇ ਪਿੰਡ ਨੂੰ ਦੁਖੀ ਕਰੀ ਰੱਖਦੇ ਨੇ। ਪੰਜਾਬ 'ਚ 10-15 ਸੀ, ਉਹ ਥੋੜੇ ਵੱਡੇ ਲੈਵਲ ਦੇ ਸੀ। ਮਤਲਬ ਨੰਬਰਦਾਰੀ ਬਣਾ ਲਈ, ਅਸੀਂ ਹੀ ਬਣਾਂਗੇ ਬਸ। ਮੇਰਾ ਬਾਪੂ, ਮੈਂ, ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਆਹੀ ਚੱਲੀ ਗਏ, ਆਹੀ ਚੱਲੀ ਗਏ ਬਸ। ਆਪਾਂ ਨੇ ਵੀ ਮੰਨ ਲਿਆ ਵੀ ਇਹੀ ਬਣਦੇ ਹੁੰਦੇ ਨੇ, ਵੀ ਇਹੀ ਬਣਦੇ ਹੁੰਦੇ ਨੇ ਯਾਰ, ਆਪਾਂ ਨਹੀਂ ਜਾ। ਓਏ ਨਾ, ਜੇ ਕੋਈ ਜਾਂਦਾ ਵੀ ਨਾ ਵੀ ਮੈਂ ਰਾਜਨੀਤੀ ਜਾਣਾ, ਓਏ ਨਾ ਨਾ, ਇਹੀ ਬਣਦੇ ਹੁੰਦੇ ਨੇ, ਇਹੀ ਬਣਦੇ। ਫਿਰ ਅਸੀਂ ਝੰਡਾ ਚੱਕਿਆ ਵੀ ਐਂ ਕਿਵੇਂ ਬਣਦੇ ਹੁੰਦੇ ਨੇ ਇਹ? ਕਾਗਜ਼ ਸਾਨੂੰ ਵੀ ਭਰਨੇ ਆਉਂਦੇ ਨੇ। ਪਹਿਲਾਂ ਕਹਿੰਦੇ ਜਿੱਤਦੇ ਨਹੀਂ, ਜੋ ਜਿੱਤ ਗਏ 6 ਮਹੀਨੇ ਨਹੀਂ ਚੱਲਣੀ ਇਹਨਾਂ ਤੋਂ, 6 ਮਹੀਨੇ ਲੰਘ ਗਏ, ਸਾਲ ਨਹੀਂ ਕੱਟਦੇ, ਸਾਲ ਵੀ ਲੰਘ ਗਿਆ, ਤਜਰਬਾ ਹੈ ਨਹੀਂ। ਮੈਂ ਕਿਹਾ ਦੁਖੀ ਤਜਰਬੇਕਾਰਾਂ ਤੋਂ ਹੈ ਲੋਕ। ਫਿਰ ਕਹਿੰਦੇ 2 ਸਾਲ ਨਹੀਂ ਚੱਕ, ਦੋ ਵੀ ਲੰਘ ਗਏ। ਬਿਜਲੀ ਦਿੱਤੀ ਨਹੀਂ ਜਾਣੀ ਇਹਨਾਂ ਤੋਂ, ਬਿਜਲੀ ਪਹਿਲਾਂ ਹੀ ਦੇਤੀ। ਪਾਣੀ ਦਾ ਕਿਵੇਂ ਕਰਨਗੇ, ਪੈਸੇ ਕਿੱਥੋਂ ਲਓ, ਪਾਣੀ ਵੀ ਦੇਤਾ ਜੀ। ਥਰਮਲ ਪਲਾਂਟ ਖਰੀਦ ਲਿਆ ਜੀ ਗੋਇੰਦਵਾਲ ਸਾਹਿਬ ਵਾਲਾ। ਕੋਲਾ ਨਹੀਂ ਪੂਰਾ ਹੋਣਾ, ਕੋਲੇ ਦੀ ਖਾਨ ਹੀ ਚਲਾ ਲਈ ਜਿਹੜੀ ਬੰਦ ਪਈ ਸੀ, 27-27 ਦਿਨ ਦਾ ਕੋਲਾ ਪਿਆ ਜੀ, 27-27 ਦਿਨ ਦਾ।
ਜ਼ਿਆਦਾ ਚਿਰ ਨਹੀਂ ਚੱਲਦੇ ਹੁਣ ਇਹ। 3 ਸਾਲ ਹੋ ਗਏ ਜੀ, 3 ਤਾਂ ਹੋ ਗਏ, 3.5 ਤੱਕ ਨਿਬੜ ਜੂ ਕੰਮ, 3.5 ਹੋ ਗਏ। ਹੁਣ ਕਹਿੰਦੇ 27 ਚ ਨਹੀਂ ਆਉਂਦੇ, ਹੁਣ ਉੱਥੇ ਤੱਕ ਤਾਂ ਪਹੁੰਚ ਗਏ। ਹੁਣ 6 ਮਹੀਨੇ ਬਾਅਦ ਕਹਿਣਗੇ ਆ ਵੀ ਗਏ ਤਾਂ 32 ਨਹੀਂ, 32 ਤਾਂ ਜਮੀ ਕੱਟ ਦੋ ਬਸ। ਇਹ ਐਂ ਵਧੀ ਜਾਣੇ ਇਹਨਾਂ ਨੇ, 37, 42, 47 ਤੱਕ, 52 ਤੱਕ ਜਾਈ ਜਾਣਗੇ, ਕਿਉਂਕਿ ਇਹਨਾਂ ਕੋਲੇ ਆਪ ਨੂੰ ਕਰਨ ਨੂੰ ਕੁਝ ਹੈ ਨਹੀਂ, ਦੂਜਿਆਂ ਨੂੰ ਨਿੰਦੀ ਜਾਂਦੇ ਬਸ। ਕੋਈ ਮੁੱਦਾ ਤਾਂ ਪੰਜਾਬ ਦਾ ਰੱਖ ਦੱਸ ਦੋ ਵੀ ਜਿਹੜਾ ਆਹ ਮੁੱਦਾ ਹੈ ਅਸੀਂ ਹੱਲ ਨਾ ਕੀਤਾ ਹੋਵੇ, ਜਾਂ ਇੱਥੇ ਅਸੀਂ ਪੈਸੇ ਖਾ ਗਏ, ਜਾਂ ਅਸੀਂ ਕੋਈ ਗਲਤ ਫੈਸਲਾ ਕਰ ਲਿਆ। ਨਾ, Bhagwant maan, Bhagwant maan, ਤੜਕੇ ਉੱਠ ਕੇ Bhagwant maan, ਭਗਵੰਤ, ਇਹ ਕਿੱਥੋਂ ਆ ਗਿਆ, ਇਹ ਕਿੱਥੋਂ ਆ ਗਿਆ? ਇੱਥੋਂ ਹੀ ਆਇਆ ਭਰਾ। ਮੈਂ ਕਹਿਤਾ ਸੀ ਵਿਧਾਨ ਸਭਾ 'ਚ, ਜੇ ਨਾ ਤੁਸੀਂ ਚੱਜ ਦੇ ਨਿਕਲ ਆਉਂਦੇ ਆ, ਸਾਨੂੰ ਆਉਣ ਦੀ ਲੋੜ ਨਹੀਂ। ਮੈਂ ਤਾਂ ਕਲਾਕਾਰ ਸੀਗਾ ਜੀ, ਫੇਮਸ ਕਲਾਕਾਰ ਸੀ, ਕੋਈ ਫੇਲ ਕਲਾਕਾਰ ਵੀ ਨਹੀਂ ਸੀ ਵੀ ਉਧਰੋਂ ਫੇਲ ਹੋ ਗਏ ਇੱਧਰ ਆ ਗਏ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ, ਹੁਣ ਪੈਸੇ ਕਮਾਉਣ ਥੋੜੀ ਆਏ ਆ ਇੱਥੇ। ਦਿੱਲੀ ਬੰਬੇ ਜਦੋਂ ਮਰਜ਼ੀ ਚਲੇ ਜਾਓ, ਅੱਜ ਵੀ ਬੁਲਾਈ ਜਾਂਦੇ ਨੇ ਮੈਨੂੰ ਤਾਂ ਬਾਲੀਵੁੱਡ ਵਾਲੇ। ਮੈਂ ਕਿਹਾ ਹੁਣ ਨਹੀਂ, ਹੁਣ ਤਾਂ ਪਰਮਾਤਮਾ ਨੇ ਜਿੱਧਰ ਲਾਤੀ ਡਿਊਟੀ, ਹੁਣ ਤਾਂ ਉੱਧਰ ਹੀ ਤੁਰਾਂਗੇ। ਹੁਣ ਤਾਂ ਇਸੇ ਗੱਲ ਤੇ ਨਜ਼ਾਰਾ ਆ ਜਾਂਦਾ ਜਦੋਂ ਇਹ ਬੋਲਦੇ ਨੇ, ਰੋਂਦੇ ਨੇ, ਪਿੱਟਦੇ ਨੇ। ਮੈਂ ਤਾਂ ਇਸੇ ਗੱਲ 'ਚ ਹੀ ਲੈ ਲੈਂਦਾ ਯਾਰ ਜੀ। ਜਿਹੜੇ ਮਰਜ਼ੀ ਵੱਡੇ ਲੀਡਰ ਦੇ ਮੂਹਰੇ ਮਾਈਕ ਕਰਕੇ ਮੇਰਾ ਨਾਂ ਲੈ ਦੋ, ਚੀਕ ਮਾਰ, ਨਾ ਨਾ ਉਹਦਾ ਨਾਂ ਨਹੀਂ ਲੈਣਾ ਯਾਰ। ਮੈਂ ਕੀ ਕਹਿਣਾ ਭਰਾਵੋ। ਸੋ ਇਹਨਾਂ ਦਾ ਨਾ ਕੰਮ ਖਰਾਬ ਹੋਇਆ ਪਿਆ ਇਹਨਾਂ ਦਾ। ਉਹ ਕਹੀ ਤਾਂ ਜਾਂਦੇ ਆ, ਇੱਕ ਚ ਸੁਖਬੀਰ ਬਾਦਲ ਕਹਿੰਦਾ ਸੋਸ਼ਲ ਮੀਡੀਆ 'ਚ, ਚੰਗੀ ਭਲੀ ਗੱਡੀ ਲੀਹ ਤੇ ਚੜਨ ਲੱਗੀ ਸੀ, ਝਾੜੂ ਵਾਲਿਆਂ ਨੇ ਕੰਮ ਖਰਾਬ ਕਰਤਾ ਯਾਰ। ਦੱਸ, ਸਹੁੰ ਲੱਗੇ ਮੈਂ ਤਾਂ ਇਸੇ ਚ ਹੀ ਨਜ਼ਾਰੇ ਲੈ ਲੈਂਦਾ ਵੀ ਚੱਲ ਇਹ ਇਹਨਾਂ ਨੇ ਚੀਕਾਂ ਤਾਂ ਨਿਕਲੀਆਂ, ਇਹ ਕਢਾਈਆਂ ਤੁਸੀਂ ਨੇ, ਮੇਰਾ ਕੋਈ ਕਸੂਰ ਨਹੀਂ ਇਹ ਚ ਭਰਾਵੋ। ਯਾਰ ਹਾਸੇ ਹੀ ਖੋਹ ਲਏ ਸਾਡੇ ਯਾਰ ਇਹਨਾਂ ਨੇ। ਚਲੋ ਇੱਕ ਪਲ ਲਈ, ਦੋ ਪਲ ਲਈ ਸਹੀ, ਤੁਹਾਡੇ ਚਿਹਰਿਆਂ ਤੇ ਹਾਸੀ ਤਾਂ ਆਈ ਯਾਰ। ਸਾਡੇ ਤਾਂ ਹਾਸੇ ਹੀ ਖੋਹ ਲਏ ਇਹਨਾਂ ਨੇ। ਸੱਥਾਂ ਚੋਂ ਰੌਣਕਾਂ ਗਾਇਬ ਹੋ ਗਈਆਂ, 30-30 ਸਾਲ ਦੇ ਜਵਾਕਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ। ਚਿੰਤਾ ਚਿਖਾ ਸਮਾਨ, ਚਿੰਤਾ ਖਾ ਗਈ।
60 ਸਾਲ, 55 ਸਾਲ ਨੂੰ ਉਮਰ ਸਮਝਣ ਲੱਗ ਗਏ ਵੀ ਬਹੁਤ ਉਮਰ ਹੋ ਗਈ ਜੀ, ਪੋਤੇ ਦਾ ਮੂੰਹ ਦੇਖ ਗਿਆ ਜੀ, ਬਹੁਤ ਹੈ ਜੀ। ਦੱਸੋ, ਇਹਨਾਂ ਨੇ ਇਹ 'ਚ ਵੀ ਨੁਕਸ ਕੱਢ ਦੇਣਾ, ਕਿਉਂਕਿ ਕੋਈ ਵੀ ਗੱਲ ਕਰੋ ਉਹਦੀ ਨੁਕਸ ਕੱਢਣਾ ਬਸ। ਐਂ ਕਿਉਂ ਨਹੀਂ? ਫਿਰ ਮੈਂ ਕਿਹਾ ਵਿਧਾਨ ਸਭਾ ਆ ਜਾਓ, ਫਿਰ ਉੱਥੇ ਬੋਲਦੇ ਨਹੀਂ ਜੀ। ਉੱਥੇ ਮੈਂ ਕਹਿ ਦਿੰਦਾ ਪੰਜਾਬੀ ਬੋਲ ਕੇ ਦਿਖਾਓ, ਪੰਜਾਬੀ ਆਉਂਦੀ ਨਹੀਂ ਜੀ, ਕਿਉਂਕਿ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਨੇ, ਉੱਥੇ ਪੰਜਾਬੀ ਹੈ ਨਹੀਂ ਜੀ। ਮੈਂ ਤਾਂ ਇਹ ਕਹਿ ਦਿੰਦਾ, ਮੈਂ ਕਾਇਦਾ ਫੜਾ ਦੂੰਗਾ ਇਹਨਾਂ ਨੂੰ ਵੀ ਚੱਲ ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਈਆਂ ਐ ਨਾ ਲਿਖੋ, ਟੋਟਲ 35 ਲਿਖ ਕੇ ਦਿਖਾ ਦਿਓ ਇੱਥੇ। ਭਲਾਵੇਂ ਅੱਖਰ ਨਹੀਂ ਕਹਿੰਦੇ ਆਪਾਂ ਨੂੰ, ਟੋਟਲ 35 ਲਿਖ ਲੈ, ਸ਼ਰਤ ਲਾ ਲਓ 90% ਤੋਂ ਰਾੜਾ ਨਹੀਂ ਲਿਖਿਆ ਜਾਣਾ, 95% ਤੋਂ ਈਆਂ ਖਾਲੀ ਨਹੀਂ ਲਿਖਿਆ ਜਾਣਾ, 99% ਤੋਂ ਯਈਆਂ ਨਹੀਂ ਲਿਖਿਆ ਜਾਣਾ। ਚੱਲ ਲਿਖਿਆ ਛੱਡੋ, ਕਹਿ ਹੀ ਦੇਣ ਯਈਆਂ। ਪੰਜਾਬ ਦੇ ਯਾਰ ਵਾਰਸ ਬਣ ਗਏ ਯਾਰ, ਪੰਜਾਬੀ ਆਉਂਦੀ ਨਹੀਂ, ਪਹਿਲਾਂ ਸਿੱਖਣੀ ਚਾਹੀਦੀ ਸੀ ਵੀ। ਫਿਰ ਉੱਥੇ ਵਿਧਾਨ ਸਭਾ 'ਚ ਪੰਜਾਬੀ ਨਹੀਂ ਆਉਂਦੀ। ਤੁਸੀਂ ਨੋਟ ਕਰੋ, ਮੈਂ ਤੁਹਾਨੂੰ ਗੱਲਾਂ ਦੱਸਦਾ, ਇਹ ਕੰਮ ਆਉਣੇ ਆ ਤੁਹਾਡੇ। ਆ ਜਿਹੜੇ ਲੀਡਰ ਜਦੋਂ ਬੋਲਦੇ ਨੇ ਪੰਜਾਬ ਵਾਲੇ, ਜਦੋਂ ਇਹਨਾਂ ਨੇ ਝੂਠ ਬੋਲਣਾ ਹੋਵੇ ਉਦੋਂ ਅੰਗਰੇਜ਼ੀ 'ਚ ਬੋਲਣ ਲੱਗ ਜਾਂਦੇ ਨੇ ਵੀ ਲੋਕਾਂ ਨੂੰ ਸਮਝ ਨਾ ਆਵੇ। ਆਪਾਂ ਨੂੰ ਵੀ ਐਂ ਲੱਗਦਾ ਯਾਰ ਕੁਝ ਬੋਲਿਆ ਤਾਂ ਹੈਗਾ, ਪਤਾ ਨਹੀਂ ਕੀ ਕਿਹਾ ਇਹਨੇ, ਉਹ ਝੂਠ ਹੁੰਦਾ। ਸੋ ਮੈਂ ਇਹਨਾਂ ਦਾ ਭੇਤ ਪਾਈ ਫਿਰਦਾ, ਇਸੇ ਕਰਕੇ ਕਹਿੰਦੇ ਯਾਰ ਕਿੱਥੋਂ ਆ ਗਿਆ ਇਹ ਯਾਰ। ਚਲੋ ਮਾਰ ਲੈਣ ਦੋ ਚੀਕਾਂ, ਆਪਾਂ ਕਿਹੜਾ ਭਾਈ ਘੱਟ ਕੀਤੀ ਇਹਨਾਂ ਨਾਲ, ਜ਼ਮਾਨਤ ਤੇ ਜ਼ਬਤ ਕਰਾਤੀਆਂ ਸਾਰਿਆਂ ਦੀਆਂ। ਹੁਣ ਵਿਚਾਰੇ ਇਹੀ ਕਰ ਸਕਦੇ ਨੇ, ਹੋਰ ਕੀ ਕਰਨ? ਨਾ ਨੌਕਰੀਆਂ ਬਾਰੇ ਸੋਚਿਆ, ਨਾ ਸਕੂਲਾਂ ਬਾਰੇ ਸੋਚਿਆ, ਨਾ ਕਾਲਜਾਂ ਬਾਰੇ ਸੋਚਿਆ, ਨਾ ਯੂਨੀਵਰਸਿਟੀਆਂ ਬਾਰੇ ਸੋਚਿਆ। ਤੁਹਾਨੂੰ ਹੋਰ ਖੁਸ਼ੀ ਦੀ ਗੱਲ ਦੱਸਾਂ, ਪਹਿਲੀ ਵਾਰ ਭਾਰਤ ਦੀ ਕੋਈ ਯੂਨੀਵਰਸਿਟੀ ਟੌਪ 100 ਦੇ ਵਿੱਚ ਆਈ ਹੈ ਜੀ, PAU, ਪਹਿਲੀ ਵਾਰ।